ਮੰਗਣ ਦੀ ਲੋੜ ਨਹੀਂ ਪੈਣੀ। ਇੰਨਾ ਕੁ ਮਹਾਰਾਜ ਨੇ ਦੇਣਾ ਨਾ, ਤੁਹਾਡੇ ਹੱਥ ਜੁੜ ਜਾਣੇ ਵੀ ਮਹਾਰਾਜ ਹੋਰ ਨਹੀਂ ਚਾਹੀਦਾ। ਇਹ ਮੇਰੀਆਂ ਗੱਲਾਂ ਸਿੱਧੀਆਂ। ਸਾਧ ਸੰਗਤ, ਆਪਾਂ ਪਿਤਾ ਕੋਲ ਵੀ ਬਹਿੰਦੇ ਆ, ਮਾਤਾ ਕੋਲ ਵੀ ਬਹਿੰਦੇ ਆ, ਭਰਾ ਕੋਲ ਬਹਿੰਦੇ ਆ, ਭੈਣ ਕੋਲ ਬਹਿੰਦੇ ਆ, ਉਹਨਾਂ ਦੀ ਗੱਲਬਾਤ ਸੁਣਦੇ ਆ, ਬੈਠਦੇ ਆ, ਆਪਾਂ ਪਰਿਵਾਰ ਕੋਲ ਬੈਠਦੇ ਆ, ਬੱਚਿਆਂ ਕੋਲ ਬਹਿੰਦੇ ਆ। ਕਦੇ ਆਪਾਂ ਸਤਿਗੁਰ ਕੋਲ ਨਹੀਂ ਬੈਠੇ ਆ ਕੇ। ਥੋੜ੍ਹੀ ਇੱਥੇ ਸੋਚਣ ਦੀ ਲੋੜ ਹੈ। ਚੌਵੀ ਘੰਟਿਆਂ ਚੋਂ ਜ਼ਿਆਦਾ ਨਹੀਂ, ਬਸ ਦਸ ਮਿੰਟ, ਪੰਦਰਾਂ ਮਿੰਟ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਆ ਕੇ ਬੈਠਿਆ ਕਰੋ। ਕਹਿਣਾ ਕੁਛ ਨਹੀਂ, ਬਸ ਬਹਿਣਾ ਹੀ ਹੈ। ਜੇ ਕਹਿਣ ਤੋਂ ਨਹੀਂ ਰਿਹਾ ਜਾਂਦਾ ਨਾ, ਅਰਦਾਸ ਕਰਨ ਨੂੰ ਮਨ ਕਰਦਾ, ਤਾਂ ਇੱਕੋ ਗੱਲ ਕਹਿਣੀ, ਮਹਾਰਾਜ ਕਿਰਪਾ ਕਰ ਦਿਓ। ਕਿਰਪਾ ਦੇ ਵਿੱਚ ਸਾਰਾ ਕੁਛ ਆ ਜਾਣਾ, ਨਹੀਂ ਤਾਂ ਜੋ ਤੁਸੀਂ ਮੰਗੋਗੇ ਉਹੀ ਮਿਲ ਮਿਲਣਾ। ਕਿਰਪਾ ਵਿੱਚ ਸਾਰਾ ਕੁਛ ਆਉਣਾ। ਜੇ ਕੁਛ ਨਹੀਂ ਮੰਗੋਗੇ, ਬਸ ਕੋਲ ਆ ਕੇ ਬੈਠਣਾ ਹੀ ਹੈ। ਇੰਨੀ ਗੱਲ ਕਹਿਣੀ, ਮਹਾਰਾਜ ਮੇਰਾ ਤਾਂ ਸਭ ਕੁਝ ਤੁਸੀਂ ਹੋ, ਮਾਤਾ ਵੀ, ਪਿਤਾ ਵੀ, ਪਰਿਵਾਰ ਵੀ। ਮਹਾਰਾਜ ਮੈਂ ਤੁਹਾਡੇ ਕੋਲ ਆ ਕੇ ਬੈਠਿਆ, ਮੇਰਾ ਤਾਂ ਤੁਸੀਂ ਹੋ ਸਭ।